ਇਸ ਕਿਸਮ ਦਾ ਐਲਾਨ ਹੋਊਗਾ ਜਿਹੜੇ ਪੰਜਾਬ ਤੇ ਦੇਸ਼ ਦੀ ਸਿਆਸਤ ਵਿੱਚ ਭੁਚਾਲ ਲਿਆ ਦੂਗਾ।
ਕਿਸਾਨ ਅੰਦੋਲਨ ਦਾ ਸਭ ਤੋਂ ਵੱਡਾ ਫੈਸਲਾ ਅੱਜ ਸ਼ਾਮ ਤੱਕ ਲੈਤਾ ਜਾਵੇਗਾ। ਕੀ ਕਿਸਾਨ ਲੀਡਰ ਨੇ ਹੋਰ ਕੁਝ ਦੱਸਿਆ ਕਿ modi ਸਰਕਾਰ ਤੋਂ ਲੈ ਕੇ ਹਰ ਇੱਕ ਹੱਲ ਜਾਣਗੇ, ਇਹ ਸਿਆਸਤ ਦੇ ਵਿੱਚ ਆਉਣ ਰਹੇ ਹਨ ਜਾਂ ਫਿਰ ਕੀ ਹੈ ਵੱਡੀ ਗੱਲ, ਇਸ ਵੀਡੀਓ ਵਿੱਚ ਅੱਗੇ ਦੇਖਦੇ ਹਾਂ। ਅੱਗੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਉਸ ਤੋਂ ਪਹਿਲਾਂ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਇੱਕ ਮਹੀਨਾ ਹੋ ਚੁੱਕਿਆ ਕਿਸਾਨ ਅੰਦੋਲਨ ਨੂੰ, ਅੱਗੇ ਹੋਰ ਚੱਲੇਗਾ ਜਾਂ ਫਿਰ ਕੀ ਕਰਨਾ ਚਾਹੀਦਾ, ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਿਓ। ਹੁਣ ਦੇਖਦੇ ਹਾਂ ਇਸ ਵੀਡੀਓ।
ਅੱਜ shambhu border ਤੋਂ 3 ਵਜੇ ਦੇਸ਼ ਦੇ ਸਾਰੇ ਪੱਤਰਕਾਰਾਂ ਨੂੰ ਸੱਦ ਕੇ ਪੀਸੀ ਕਰਕੇ ਹੋਊਗਾ ਦੋਵਾਂ ਫੋਰਮਾਂ ਵੱਲੋਂ ਵੱਡਾ ਐਲਾਨ। ਸੋ ਇਸ ਕਿਸਮ ਦਾ ਐਲਾਨ ਹੋਊਗਾ ਜਿਹੜੇ ਪੰਜਾਬ ਤੇ ਦੇਸ਼ ਦੀ ਸਿਆਸਤ ਵਿੱਚ ਭੁਚਾਲ ਲਿਆ ਦੂਗਾ ਔਰ ਭਾਜਪਾ ਗੱਠਜੋੜ ਨੂੰ ਮਜਬੂਰ ਕਰੂਗਾ ਵੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ। ਔਰ ਇਸ ਕਰਕੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਸੱਦਾ ਵੀ ਉਹ 3 ਵਜੇ shambhu border ਤੇ ਜ਼ਰੂਰ ਪਹੁੰਚਣ। ਜਿਹੜਾ ਮੋਰਚਾ ਸਾਡਾ ਅੱਜ 30ਵੇਂ ਦਿਨ ਵਿੱਚ ਦਾਖਲ ਆ, ਦੂਜੇ ਬੰਨੇ modi ਸਰਕਾਰ ਦੀਆਂ ਹਰਿਆਣਾ ਬਾਰਡਰ ਤੇ ਰੋਕਾਂ 36ਵੇਂ ਦਿਨ ਵਿੱਚ ਦਾਖਲ ਹੋ ਗਈਆਂ। ਜਿਵੇਂ ਪੰਜਾਬ ਦੀ ਆਰਥਿਕਤਾ ਦਾ ਨੁਕਸਾਨ modi ਸਰਕਾਰ ਕਰ ਰਹੀ ਆ, ਪੰਜਾਬ ਦੇ ਵਪਾਰੀਆਂ ਦਾ, ਪੰਜਾਬ ਦੇ ਟਰਾਂਸਪੋਰਟਰਾਂ ਦਾ, ਪੰਜਾਬ ਦੀ ਖੇਤੀਬਾੜੀ ਸੈਕਟਰ ਦਾ, ਇਸੇ ਤਰ੍ਹਾਂ ਹਰਿਆਣੇ ਨੂੰ ਜਿਵੇਂ ਖੁੱਲੀ ਜੇਲ੍ਹ ਬਣਾ ਕੇ ਰੱਖਿਆ ਹੋਇਆ modi ਸਰਕਾਰ ਨੇ, ਦਿੱਲੀ ਦੇ ਲੋਕਾਂ ਨੂੰ ਜਿਵੇਂ ਤੰਗ ਪਰੇਸ਼ਾਨ ਕਰ ਰਹੀ ਆ, ਇਹਦਾ ਹਿਸਾਬ ਦੇਸ਼ ਦੇ 140 ਕਰੋੜ ਲੋਕ ਲੈਣਗੇ। ਜਿਵੇਂ ਅੰਦੋਲਨ ਦੇਸ਼ ਭਰ ਵਿੱਚ ਵਧਿਆ ਹੈਗਾ, ਜਿਵੇਂ ਰੇਲ ਰੋਕੋ ਅੰਦੋਲਨ ਨੇ ਜਿਵੇਂ ਭਾਜਪਾ ਸਰਕਾਰ ਦੀ ਨੀਂਦ ਹਰਾਮ ਕੀਤੀ ਆ, ਔਰ ਇਸ ਕਰਕੇ ਜਿਵੇਂ ਸੇਕ ਪਹੁੰਚਿਆ ਹੁਣ ਭਾਜਪਾ ਸਰਕਾਰ ਨੂੰ, modi ਸਰਕਾਰ ਨੂੰ, ਇਸ ਕਰਕੇ CAA ਲਿਆਉਣਾ ਪੈ ਗਿਆ। ਔਰ ਜੇ 400 ਸੀਟਾਂ ਜਿੱਤ ਰਹੇ ਸੀ ਤਾਂ ਫਿਰ ਇਹਦੀ ਲੋੜ ਕੀ ਸੀ ਬਾਈ? ਫਿਰ ਯਤਨ ਕੀਤਾ ਵੀ ਹਿੰਦੂ ਮੁਸਲਮ ਦਾ ਰੌਲਾ ਪਾਇਆ ਜਾ ਸਕੇ, ਹਿੰਦੂ ਸਿੱਖਾਂ ਦਾ ਰੌਲਾ ਪਾ ਸਕੇ, ਸਵਰਨ ਜਾਤੀਆਂ ਤੇ ਦਲਿਤਾਂ ਦਾ ਰੌਲਾ ਪਾਇਆ ਜਾ ਸਕੇ, ਪਰ ਇਹਨਾਂ ਦੀ ਮੇਰੇ ਖਿਆਲ ਕੋਈ ਸੁਣਨ ਵਾਲਾ ਹੈ ਨਹੀਂ ਹੈਗਾ। ਇਸ ਕਰਕੇ ਪੰਜਾਬ ਦੇ, ਦੇਸ਼ ਦੇ ਉਹ ਕਿਸਾਨ ਮਜ਼ਦੂਰੋ, ਇਹ ਮੌਕਾ ਬਾਰ-ਬਾਰ ਨਹੀਂ ਆਉਣਾ ਹੈਗਾ ਬਾਈ। ਇਹਨਾਂ ਨੂੰ ਹਰ ਹਾਲ ਦੇ ਵਿੱਚ ਇਹ ਮੰਗਾਂ ਦਾ ਹੱਲ ਕਰਨਾ ਪਊ। ਬਾਰਡਰ ਤੇ ਲੱਗੇ ਮੋਰਚੇ ਜਾਣੀ modi ਸਰਕਾਰ ਦੀ ਗਲੇ ਦੀ ਹੱਡੀ ਬਣ ਗਏ ਆ ਵੀ ਉਹ ਕਿਵੇਂ ਕਿਸਾਨਾਂ ਨਾਲ ਨਿਪਟੇ। ਸੋ ਚੋਣ ਜਾਬਤਾ ਵੀ ਅੱਗੇ ਖਿੱਚਿਆ ਜਾ ਰਿਹਾ, ਪੂਰੇ ਯਤਨ ਕੀਤੇ ਜਾ ਰਹੇ ਆ ਵੀ ਅੰਦੋਲਨ ਨੂੰ ਕਿਵੇਂ ਨਾ ਕਿਵੇਂ ਨੁਕਸਾਨ ਪਹੁੰਚਾਇਆ ਜਾਏ, ਬਦਨਾਮ ਕੀਤਾ ਜਾਏ, ਮੀਡੀਆ ਵਿੱਚ ਅੰਦੋਲਨ ਨੂੰ ਕਦੀ ਵੀ ਆਉਣ ਨਾ ਦਿੱਤਾ ਜਾਏ। ਇਹਦੇ ਬਾਵਜੂਦ ਅੰਦੋਲਨ ਚੜ੍ਹਦੀ ਕਲਾ 'ਚ ਆ ਔਰ ਮੋਰਚਾ ਜਿੱਤਣ ਤੱਕ ਜਾਰੀ ਰਹੂਗਾ। ਧੰਨਵਾਦ।